ਯਾਨੀ ਤੁਹਾਡਾ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਜਦੋਂ ਤੱਕ ਸਿੱਖ ਸੁਹਿਰਦ ਹੋ ਕੇ ਨਹੀਂ ਲੜਾਈ ਲੜਦੇ, ਤਦ ਤੱਕ ਇਨਸਾਫ ਨਹੀਂ
ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ।
ਕੀ ਇਹ ਵੀ ਪਤਾ ਲੱਗਾ ਤੁਸੀਂ ਸਤਵੰਤ ਸਿੰਘ ਦੇ ਕੇਸ ਵੀ ਲੜੇ ਸੀਗੇ ਤੁਸੀਂ, ਉਹਨਾਂ ਦਾ ਆਪਾਂ ਸਾਰਾ ਦੱਸਣ ਸਾਨੂੰ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਮੈਂ ਅਨੰਦਪੁਰ ਸਾਹਿਬ ਦਾ ਸੋਢੀ ਹਾਂ। ਲੋਕੀ ਮੈਨੂੰ ਬਾਬਾ ਜੀ, ਬਾਬਾ ਜੀ ਕਹਿੰਦੇ ਨੇ ਉੱਥੇ ਜੀ। ਲੋਕੀ ਪੈਰੀਂ ਵੀ ਹੱਥ ਲਾਉਂਦੇ ਸਨ। ਉਹੀ ਲੋਕੀ ਜਦੋਂ ਮੁਸ਼ਕਲ ਵਿੱਚ ਆਏ ਤੇ ਬਾਬਾ ਜੀ ਜੇ ਦੌੜ ਜਾਂਦਾ ਤੇ ਫਿਰ ਬਾਬਾ ਕਾਹਦਾ ਰਹਿੰਦਾ? ਅਸੀਂ ਨਰਸਿਮਹਾ ਰਾਓ ਦੇ ਸਾਹਿਬ ਕੋਲ ਵੜ ਗਏ, ਪ੍ਰਾਈਮ ਮਿਨਿਸਟਰ ਸਾਹਿਬ ਸਨ, ਉਹਨਾਂ ਨੂੰ ਸਮਝਾਈ ਗੱਲ ਕਿ ਜੀ ਜਦੋਂ ਕਾਂਡ ਹੋਇਆ ਸੀ ਤੇ ਤੁਸੀਂ ਇਹਦੇ ਹੋਮ ਮਿਨਿਸਟਰ ਸੀਗੇ, ਤਦ ਤਾਂ ਤੁਸੀਂ ਕੁਝ ਕਰ ਨਾ ਸਕੇ। ਹੁਣ ਤੁਸੀਂ ਪ੍ਰਾਈਮ ਮਿਨਿਸਟਰ ਬਣੇ ਹੋ, ਹੁਣ ਤਾਂ ਕਰ ਦਿਓ। ਪਹਿਲਾਂ ਤਾਂ ਸਾਡੇ ਨਾਲ, ਸਾਨੂੰ ਦੇਖ ਕੇ ਥੋੜ੍ਹਾ ਜਿਹਾ ਗੁੱਸੇ ਹੋਏ।
ਵੀ ਸਿੱਖ ਕਿੱਥੋਂ ਆ ਗਏ ਮੇਰੇ ਕੋਲ?
ਹਾਂ, ਨਹੀਂ, ਹਾਂ, ਮੂੰਹ ਸਿਰ ਲਾਲ ਹੋਇਆ ਉਹਨਾਂ ਦਾ ਕਿ ਕਿੱਥੋਂ ਆ ਗਏ, ਪਰ ਸਮਝ ਗਏ ਗੱਲ। ਠੀਕ। ਫਿਰ ਉਹਨਾਂ
ਇਹ ਵੀ ਪੁੱਛਾਂਗਾ ਕਿ ਉਦੋਂ ਡਾਕਟਰ ਮਨਮੋਹਨ ਸਿੰਘ ਵੀ ਸ਼ਾਇਦ ਆਪਣੇ ਫਾਈਨੈਂਸ ਮਿਨਿਸਟਰ ਸਨ, ਤੇ ਉਹਨਾਂ ਦਾ ਕੀ ਰੋਲ ਰਿਹਾ ਕੀ ਇਹਦੇ ਵਿੱਚ ਸਾਰਾ?
ਨਹੀਂ, ਅਸੀਂ ਗਏ ਸੀ ਪਹਿਲਾਂ। ਠੀਕ। ਅਸੀਂ ਪਹਿਲਾਂ ਵੜ ਗਏ ਇਹਨਾਂ ਕੋਲ, ਡਾਕਟਰ ਮਨਮੋਹਨ ਸਿੰਘ ਕੋਲ।
ਠੀਕ ਹੈ।
ਆਪਣੀ ਦਾਸਤਾਨ ਸੁਣਾਈ, ਪਰ ਇਹਨਾਂ ਨੂੰ ਪਤਾ ਹੀ ਸੀ ਕਿ ਦਾਸਤਾਨ ਸੁਣਾਉਣੀ ਕੀ ਕੀ ਸੀਗੀ। ਇਹਨਾਂ ਨੇ ਸਾਨੂੰ ਉੱਥੋਂ ਕਹਿ ਦਿੱਤਾ ਕਿ ਜੀ ਸਿੱਖ ਮੰਗਤੇ ਨਹੀਂ ਹੁੰਦੇ ਤੇ ਤੁਸੀਂ ਇਸ ਤਰ੍ਹਾਂ ਨਾ ਕਰੋ।
ਠੀਕ।
ਅਸੀਂ ਨਿਰਾਸ਼ ਹੋ ਕੇ ਬਾਹਰ ਆ ਗਏ।
ਯਾਨੀ ਉਹਨਾਂ ਨੇ ਆਪਣੀ ਗੱਲ ਟਾਲ ਦਿੱਤੀ, ਕਿਸੇ ਦਾ
ਹਾਂ, ਉਹਨਾਂ ਨੇ ਸਾਡਾ ਕੋਈ ਪੱਲਾ ਨਹੀਂ ਫੜਾਇਆ।
ਉਹਨਾਂ ਨੇ ਇੰਟਰਸਟ ਹੀ ਨਹੀਂ ਲਿਆ।
ਅੱਛਾ। ਸਤਵੰਤ ਨੂੰ ਮਿਲਿਆ ਮੈਂ, ਫਿਰ ਸਤਵੰਤ ਨੂੰ ਮਿਲਣ ਗਿਆ। ਅੱਛਾ। ਫਿਰ ਉਹਨੇ ਮੈਨੂੰ ਜੋ ਦੱਸਿਆ, ਮੈਂ ਲਿਖਿਆ ਕਿ मेरा मुझ में कुछ नहीं, जो कुछ है सब तेरा, तेरा तुझको सौंप के क्या लागे मेरा। ਰੱਬਾ, ਜਦੋਂ ਵੀ ਕੋਈ ਅਕਾਲ ਤਖਤ ਵੱਲ ਅੱਖ ਚੁੱਕੇ, ਮੈਨੂੰ ਜ਼ਰੂਰ ਜਿਉਂਦਾ ਕਰੀਂ, ਤਾਂ ਕਿ ਮੈਂ ਫਿਰ ਆ ਕੇ ਬਦਲਾ ਲਵਾਂ।
ਕੀ ਜਦੋਂ ਤੁਸੀਂ ਪੰਜਾਬ ਜਾਂਦੇ ਸੀ ਤਾਂ ਹਾਲਾਤ ਇੰਨੇ ਮਾੜੇ ਸੀ ਕਿ ਤੁਹਾਨੂੰ ਕਦੇ ਡਰ ਨਹੀਂ ਲੱਗਦਾ ਸੀ ਵੀ ਕੋਈ ਗੋਲੀ ਮਾਰ ਦੂਗਾ ਉੱਥੇ ਜਾਂ ਪੁਲਿਸ ਤੁਹਾਨੂੰ ਫੜ ਲੇਗੀ?
ਪਤਾ ਨਹੀਂ ਜੀ, ਡਰ ਲੱਗਦਾ ਵੀ ਹੋਣਾ ਹੈ, ਪਰ ਕੋਈ ਜਾਂ ਜਵਾਨੀ ਸੀ ਜਾਂ ਪਾਗਲਪੰਤੀ ਸੀ, ਕੁਛ ਤਾਂ ਹੋਣਾ ਹੈ। ਉਹ ਆਏ ਮੇਰੇ ਕੋਲ ਤੇ ਦਿੱਲੀ, ਤੇ ਮੈਂ ਉਹਨਾਂ ਨੂੰ, ਮੈਂ ਹੀ ਫਰਿਆਦ ਕੀਤੀ ਸੀ ਕਿ ਜੀ ਸਾਡਾ ਥੋੜ੍ਹਾ, ਮੇਰੇ ਕੋਲ ਪੈਸੇ ਪੂਸੇ ਤਾਂ ਗਏ ਨੇ ਮੁੱਕ, ਪਰ ਇਹ ਸੀ ਹੱਥ ਨਹੀਂ ਛੱਡ ਸਕਦਾ ਮੈਂ, ਇਹਨਾਂ ਦਾ ਕੀ ਕਰਾਂ? ਉਹਨਾਂ ਨੇ ਫਿਰ ਪਿੱਛੇ ਉੱਥੇ ਜਾ ਕੇ ਕਿਹਾ ਜੀ ਚਲੋ ਅਸੀਂ ਤੁਹਾਨੂੰ ਤੁਹਾਡਾ ਕਿਰਾਇਆ ਅਸੀਂ ਦਿੰਦੇ ਹਾਂ ਤੇ 200 ਰੁਪਇਆ ਰੋਟੀ ਵਾਸਤੇ ਦੇ ਦਿਆ ਕਰਾਂਗੇ।
ਸੋਢੀ ਸਾਹਿਬ।
ਮੈਂ ਕਿਹਾ ਜੀ ਫਕਰ।
ਸੋਢੀ ਸਾਹਿਬ, ਮੈਂ ਇਹ ਗੱਲ ਕਹਾਂ ਵੀ ਅੱਜ ਭਾਵੇਂ ਤੁਸੀਂ ਮੇਰੇ ਨਾਲ ਹੱਸਦੇ ਹੋਏ ਇਹ ਗੱਲ ਸਾਰੀ ਘਟਨਾਵਾਂ ਦੱਸ ਰਹੇ ਹੋ, ਪਰ ਤੁਹਾਡੀਆਂ ਜਿਹੜੀਆਂ ਅੱਖਾਂ ਨਮ ਹੋ ਰਹੀਆਂ ਨੇ, ਇਹ ਉਸ ਟਾਈਮ ਦਾ ਸਿੱਖ ਕੌਮ ਦਾ ਜਿਹੜਾ ਦਰਦ ਹੈ, ਪੰਜਾਬ ਦਾ ਦਰਦ ਹੈ, ਉਹ ਤੁਹਾਡੀਆਂ ਅੱਖਾਂ ਵਿੱਚੋਂ ਸਾਫ਼ ਝਲਕ ਰਿਹਾ, ਉਹ ਤੁਸੀਂ ਲੁਕੋ ਨਹੀਂ ਸਕਦੇ। ਇਹ ਚੀਜ਼ ਮੈਂ ਤੁਹਾਡੇ ਸਾਹਮਣੇ ਬੈਠ ਕੇ ਮਹਿਸੂਸ ਕਰ ਰਿਹਾ ਕਿ ਸ਼ਾਇਦ ਅੱਜ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਉਹ ਪ੍ਰਾਪਤੀ ਕੀਤੀ, ਬੇਦੋਸ਼ੇ ਮਾਰੇ ਜਾ ਰਹੇ ਸਿੱਖਾਂ ਦੇ ਲਈ ਇਨਸਾਫ ਲਈ ਤੁਸੀਂ ਲੜਦੇ ਰਹੇ ਹੋ ਗੁਰੂ ਦੀ ਮਿਹਰ ਨਾਲ, ਪਰ ਅੱਜ ਜਿਹੜੀਆਂ ਤੁਹਾਡੀਆਂ ਅੱਖਾਂ ਨਮ ਹੋ ਰਹੀਆਂ ਨੇ ਤੇ ਮੈਂ ਇਹ ਦਰਦ ਸਮਝ ਸਕਦਾ ਕਿ ਇਹ ਜਿਹੜਾ ਦਰਦ ਤੁਸੀਂ ਆਪਣੇ ਪਿੰਡੇ ਤੇ ਹੰਢਾ ਕੇ ਲੜਾਈ ਲੜੀ ਹੈ, ਉਹ ਵਾਕਈ ਕੋਈ ਗੁਰੂ ਦੀ ਮਿਹਰ ਹੀ ਸੀ।